ਕਿਵੇਂ ਹਰਵਿੰਦਰ?
ਠੀਕ ਆ ਕਹਿੰਦੀ ਵਧੀਆ, ਹੋਰ ਤੂੰ ਦੱਸ ਬਾਈ।
ਵਧੀਆ ਬਾਈ ਵਧੀਆ, ਹੋ ਠੀਕ ਆ?
ਵਧੀਆ ਵਧੀਆ, ਹੋਰ ਕੀ ਬਣਦਾ ਗਾ?
ਉਹ ਨਹੀਂ, ਗਾਜਰਾਂ ਲੈਣ ਆਇਆ ਸੀ ਮੈਂ ਬਾਈ ਕੋਲ, ਗਾਜਰਾਂ ਲੈ ਜਾਂਦੇ ਮੈਂ ਯਾਰ।
ਪਟਨਾ ਭਰਾਵਾ।
ਇਹ ਤਾਂ ਮੁੱਲ ਹੀ ਲੈ ਲਾਂਗੇ, 30 ਰੁਪਏ ਦਾ ਕਿਲੋ ਗਾਜਰਾਂ ਹੁਣ ਬਾਈ ਯਾਰ, ਕੌਣ ਮੱਥਾ ਮਾਰੀ ਨਾ ਨਾ। ਤੇ ਹੋਰ ਠੀਕ ਆ?
ਉਹ ਤਾਂ ਗੱਲ। ਪਟਨਾ ਵਧੀਆ ਵਧੀਆ, ਹਾਂ ਤੂੰ ਦੱਸ।
ਤੇ ਬਹਿ ਜਾ।
ਹਾਂ ਹਾਂ।
ਉਹ ਮਲਕੀਤ ਨੂੰ ਦੁਬਾਰਾ ਟਰੈਕਟਰ ਜਿਹਾ ਲਿਆਂਦਾ?
ਬਸ ਅੱਜ ਇੱਕ ਅੱਧੇ ਦਿਨ ਚ ਬਾਈ।
ਅੱਛਾ ਯਾਰ।
ਹਾਂ ਬਸ ਬਾਕੀ ਸਾਰੇ ਕਾਗਜ਼ ਪੱਤਰ ਤਾਂ ਪੂਰੇ ਹੋ ਗਏ।
ਕਿਹੜਾ ਲੈਂਦਾ ਫਿਰ?
ਵੱਡੀ ਦਵਾਤਾ ਯਾਰ 4x4।
ਸਿੱਧਾ ਕੰਮ ਕਰ ਲਿਆ ਕਰੋ, ਕਾਹਨੂੰ ਮਰਵਾਉਣਾ ਬੰਦੇ ਨੂੰ, ਗਰੀਬ ਬੰਦੇ ਨੂੰ ਯਾਰ।
ਕਿਉਂ?
ਹੋਰ।
ਵਧੀਆ ਯਾਰ, ਕਿਰਾਏ ਦਾ ਕੰਮ ਚੱਲੂ ਯਾਰ।
ਰੋਜ਼ ਦਾ ਕਿਰਾਏ ਦਾ ਕੰਮ ਵੀ ਨਹੀਂ ਚੱਲਦਾ ਨਾ।
ਨਹੀਂ ਨਹੀਂ, ਆ ਡੈਂਪਰ ਐ ਤਾਂ ਰੋਜ਼ ਹੀ ਚੱਲੇ ਫਿਰਦਾ ਯਾਰ, ਰੋਜ਼ ਤਾਂ ਸੜਕਾਂ ਤੇ ਤੁਰੇ ਫਿਰਦੇ ਨੇ ਆਪਣੇ ਯਾਰ, ਇੱਧਰ ਲੰਘ ਕੇ ਇੱਧਰ ਲੰਘ ਕੇ ਧੂੜ ਧੂੜ ਹੋ ਰਹੀ ਜਾਂਦੀ ਆ।
ਦੇਖ ਲਾ, ਐਂ ਤਾਂ ਹੋਈ ਤਾਂ ਜਾਂਦੀ ਰਹਿੰਦੀ ਆ, ਪਰ ਕਿਸ਼ਤਾਂ ਵੇ ਵੀ ਦੇਖਣਾ ਹੁੰਦਾ ਗਾ। ਹਾਂ, ਕਿੱਥੋਂ ਭਰੂਗਾ ਉਹ?
ਇਹ ਤਾਂ ਉਹੀ ਪਰ ਹੁਣ ਲਾਲਾ ਸਾਹਿਬ ਕਣਕ ਆ ਗਈ ਸਾਰੀ ਸੁਪਰ ਸੀਡਰ, ਉਹ 1700 ਰੁਪਏ ਕਿੱਲੋ ਉਹ ਅਗਰੀ ਦੇ ਲਈ ਜਾਂਦੇ ਨੇ, 3 ਲੀਟਰ ਚਾਰ ਨਾਲ ਬੀਜ ਦਿੰਦਾ ਭੈਣ ਦਾ।
ਅੱਛਾ ਯਾਰ।
1000 1200 ਰੁਪਏ ਉਹ ਵੱਢੀ ਜਾਂਦੇ ਨੇ। ਗੱਠਾਂ ਵਾਲੀ ਮਸ਼ੀਨ ਆ ਗਈ, ਫਿਰ ਤੂੜੀ ਵਾਲੀ ਮਸ਼ੀਨ ਆ ਗਈ, ਕਰਾਹਾ ਉਹ ਇਹ ਬੰਦੇ ਨੇ ਕੰਮ ਕਰਨਾ ਬਹੁਤ ਕੰਮ ਨਾ।
ਉਹਨੇ ਤਾਂ ਕਿੱਲੇ ਨੂੰ ਹੋਣੇ ਜਿਹਨਾਂ ਨਾਲ ਮਸ਼ੀਨਾਂ ਆ ਗਈਆਂ, ਹੁਣ ਕੀ ਤੋਂ ਬੰਦਾ ਕੰਮ ਕਰਾਊ ਯਾਰ।
ਉਹਦਾ ਬਾਈ ਸਾਢੇ ਚਾਰ ਨਾਲ
ਮੈਂ ਤਾਂ ਕਹਿੰਦਾ ਸੀ ਵਧੀਆ, ਜੇ ਨਾ ਦਵਾਉਂਦਾ ਯਾਰ ਵਧੀਆ ਸੀ।
ਟਰੈਕਟਰ ਤਾਂ ਯਾਰ ਨਹੀਂ ਮਾੜਾ ਨਹੀਂ ਜੇ ਬੰਦੇ ਦੀ ਨੀਤ ਹੋਵੇ ਚਲੋ।
ਟਰੈਕਟਰ ਤਾਂ ਨਹੀਂ ਮਾੜਾ ਹੁੰਦਾ ਕੋਈ ਵੀ ਗੱਲ, ਕਿਸ਼ਤ ਭਰੂ ਬੰਦਾ ਕਿੱਥੋਂ, ਗੱਲ ਤਾਂ ਐਂ ਕਰਦੇ ਆ।
ਇਸ ਦਾ ਹੁਣ ਬਾਈ ਕਿਰਾਇਆ ਬਾਕੀ ਭਰਨੀ ਪਊ, ਐਂ ਤਾਂ ਭਰਨੀ
ਉਹਦਾ ਕਿਹੜਾ ਬਾਈ ਲਾ ਕੇ ਉਂਗਲ ਤੇ ਦਵਾ ਦੇਗਾ ਪੰਗਾ ਨੂੰ, ਮੁੜ ਕੇ ਉਹ ਜਰਾ ਕੀ ਕਰੂਗਾ।
ਨਹੀਂ ਯਾਰ, ਮਾੜੀ ਨਹੀਂ।
ਹੂੰ।
ਮਾੜੇ ਨਹੀਂ ਚੀਜ਼ ਆ, ਵਧੀਆ ਹਾਂ ਹਾਂ।
ਅੱਛਾ। ਚੱਲ ਦੇਖ ਲੈ ਭਰਾ ਫਿਰ।
ਨਹੀਂ ਵਧੀਆ।
ਠੀਕ ਆ, ਹੋ ਠੀਕ ਆ।
ਠੀਕ ਆ ਠੀਕ ਆ ਵਧੀਆ।
ਚੰਗਾ ਬਾਈ, ਮੈਂ ਚੱਲਦਾ ਫਿਰ।
ਆ ਲੈ ਜਾ ਪੱਟੀਆਂ ਹੋਈ ਲੈ ਆ ਤਾਂ ਮੈਂ ਚੌੜ ਕਰਦਾ ਸੀ।
ਨਾ ਨਾ, ਚੱਲ ਕੋਈ ਗੱਲ ਨੀ, ਠੀਕ।
ਲੈ ਲੈ ਪੱਟ ਕੇ ਆ ਪੱਟ ਦਾ ਜੀ।
ਚੰਗਾ।
ਚੰਗਾ। ਹਾਂਜੀ ਮੇਰਾ ਹਰੇਕ ਆ ਕੇ ਕਹੇ ਮੈਂ ਤਾਂ ਮਾੜੀ ਆ। ਮਾੜਾ ਕੀ ਕਰਤਾ ਯਾਰ ਕਿਸੇ ਦਾ ਭਾਂ ਯਾਰ, ਫਾਇਦਾ ਕਰਦੇ ਆ ਲੋਕਾਂ ਦਾ ਯਾਰ ਨਾ। ਸਹੀ ਗੱਲ ਆ ਗਈ, ਰਾਏ ਵੀ ਚੰਗੀ ਦੀ ਨਹੀਂ ਦੇਣੀ ਚਾਹੀਦੀ ਕਿਸੇ ਨੂੰ।
ਟਰੈਕਟਰ ਤਾਂ ਉਹਨੇ ਦਬਾਤਾ ਯਾਰ, 20 ਲੱਖ ਨੂੰ ਟਰੈਕਟਰ ਹੋ ਗਿਆ ਹਨਾ, ਤੇ ਹੋਰ ਸੰਦ ਲਾ ਲਾ ਤੂੰ ਯਾਰ, ਕਿੱਥੋਂ ਯਾਰ ਭਰੂ ਯਾਰ, ਸੁਪਰ ਸੀਡਰ ਹੋ ਗਿਆ।
ਕਿਵੇਂ ਬਾਈ ਕਿੰਦੀ ਕੱਲੇ ਹੀ ਬੁੜਬੁੜ ਜੇ ਕਰਦਾ ਹੋਣਾ?
ਵਧੀਆ ਠੀਕ ਹੈ ਬਾਈ, ਮੈਂ ਤਾਂ ਮਿੱਠੂ ਦਾ ਹਰਵਿੰਦਰ ਦੀ ਗੱਲ ਕਰਦਾ ਸੀ।
ਅੱਛਾ।
ਉਹਨੇ ਮਲਕੀਤ ਨੂੰ ਟਰੈਕਟਰ ਦਵਾਤਾ ਵਿਚਾਰੇ ਨੇ ਨਾਲ ਤਾਂ 20 ਲੱਖ ਦਾ ਤਾਂ।
ਅੱਛਾ।
ਠੀਕ ਹੈ, ਫਿਰ ਉਹਨੂੰ ਨਾ ਸਾਰੇ ਸੰਦ ਲਿਆਉਣੇ ਪੈਣਗੇ, ਉਹਦਾ 50 ਲੱਖ ਚ ਮੰਨ ਦਿੱਤਾ ਵਿਚਾਰਾ।
ਠੀਕ। ਠੀਕ ਹੈ।
ਹੈਂ।
ਉਹ ਬਾਈ ਹੈ ਤਾਂ ਚੰਗੀ ਚੀਜ਼, ਵਧੀਆ ਉਹ ਪਸੰਦ ਵਾ ਤੇ ਮੈਨੂੰ ਵੀ ਛੋਟਾ ਹਾਥੀ ਦਵਾਉਂਦਾ ਫਿਰਦਾ ਹੈਗਾ।
ਹੈ ਤਾਂ ਚੰਗੀ ਚੀਜ਼ ਆ, ਹਾਂ। ਅੱਛਾ ਬਈ ਯਾਰ।
ਹਾਂ, ਵਧੀਆ ਬੰਦਾ ਹੈਗਾ, ਐਡਾ ਕੋਈ ਮਾੜਾ ਬੰਦਾ ਨਹੀਂ।
ਨਹੀਂ ਮਾੜਾ ਚੰਗਾ ਕੀ ਬੰਦੇ ਦੇ ਮੱਥੇ ਤੇ ਲਿਖਿਆ ਹੁੰਦਾ। ਮਾਂਜੂ ਤੈਨੂੰ ਬਈਆਂ ਪਤੀਲੇ ਵਾਂਗੂ ਉਹ, ਅੱਗੇ ਕਿਹੜਾ ਘੱਟ ਮਾਂਜੇ ਉਹਨੇ।
ਚਾਚਾ ਕਿੱਥੇ ਫਿਰਦਾ ਯਾਰ? ਉਹ ਫਿਰਦਾ। ਪਿਓ ਨੇ ਤਾਂ ਮਨਾਉਣਾ ਨਹੀਂ ਸੀ, ਇਹਨੂੰ ਮਨਾਉਣਾ। ਆਧਾਰ ਕਾਰਡ ਲੈ ਜਾਂਦੇ। ਚਾਚਾ, ਤੇਰਾ ਆਧਾਰ ਕਾਰਡ ਤੇ ਪੈਨ ਕਾਰਡ ਦੀ।
ਹਾਂ ਭਾਈ। ਕੀ ਕਰਨਾ ਤੈਂ?
ਬਸ ਉਹੀ ਕੰਮ ਜੀ ਕਰਕੇ ਆਉਣਾ ਮਾੜਾ ਜਿਹਾ।
ਮੰਨ ਲੈ ਤੂੰ ਹਟ ਜਾ, ਕਾਲ ਕੱਢ ਦੇ।
ਚਾਚਾ ਯਾਰ, ਤੈਨੂੰ ਕੁਛ ਨਹੀਂ ਹੁੰਦਾ, ਤੇਰੇ ਤੇ ਕੋਈ ਗੱਲ ਨਹੀਂ ਹੁੰਦੀ। ਤੂੰ ਮੈਨੂੰ ਆਧਾਰ ਕਾਰਡ, ਪੈਨ ਕਾਰਡ ਦੇ ਦੇ ਤੇਰਾ, ਠੀਕ ਹੈ?
ਉਹ ਤੇਥੋਂ ਕੋਈ ਬਣਨਾ ਨਹੀਂ, ਕਰਨਾ ਨਹੀਂ, ਤੂੰ ਸਿਆਪਾ ਖੜਾ ਕਰ ਦੇਗਾ।
ਕੁਛ ਨਹੀਂ ਹੁੰਦਾ, ਮੈਂ ਵੀ ਭਰ ਗਈ ਨਾ, ਭਰੀਆਂ ਜਾਂਦੀਆਂ, ਬਥੇਰੀਆਂ ਭਰੀਆਂ ਜਾਂਦੀਆਂ।
ਤੂੰ ਹੀ ਕਹੀ ਜਾਂਦਾ ਇਹਨੂੰ, ਮੰਨਦਾ ਦੀ ਹੈ ਨਹੀਂ, ਹਟ ਜਾਂਦਾ ਇਹ।
ਸੜਕਾਂ ਨੂੰ ਉਹ ਰੋਜ਼ ਹੀ ਖੜਾ ਰਹਿੰਦਾ, ਹੁਣ ਪੁਰਾਣਾ ਦਾ ਪੁਰਾਣੀ ਹੁੰਦਾ।
ਆਹ ਦੇਖ ਕੀ ਹੈ।
ਆਧਾਰ ਕਾਰਡ ਆ ਇੱਥੇ ਚਾਚਾ, ਪੈਨ ਕਾਰਡ ਵੀ ਦੇ ਦੇ।
ਆਹ ਦੇਖ ਲੈ, ਇਹਨਾਂ ਚੋਂ ਦੇਖ ਲੈ ਕਿਹੜਾ ਕੀ ਹੈ, ਤਿੰਨ ਚਾਰ ਕਾਰਡ ਹੈ ਵੀਰੇ।
ਇੱਕ ਵੋਟ ਕਾਰਡ, ਇੱਕ ਪੈਨ। ਤੂੰ ਐ ਕਰ, ਸਾਰੇ ਹੀ ਦੇ ਦੇ, ਮੈਂ ਤੈਨੂੰ ਆ ਕੇ ਮੋੜ ਦੂੰ। ਮੈਂ ਬਸ ਆ ਗਿਆ ਹੁਣੀ।
ਗਵਾਨਾ ਨਹੀਂ ਇਹ।
ਨਹੀਂ ਗਵਾਉਂਦਾ।
ਨਹੀਂ ਕਮਾਉਂਦੇ ਬਾਈ, ਫੋਟੋ ਕਾਪੀਆਂ ਕਰਾ ਕੇ ਬਸ ਉਦੋਂ ਬਾਅਦ ਉਹ ਫੜਾ ਦਾਂਗੇ ਤੈਨੂੰ।
ਤੈਨੂੰ ਫੋਟੋ ਕਾਪੀ ਕਰਕੇ ਫੜਾ ਦੂੰ ਬਸ।
ਚੱਲ ਭਾਈ, ਨਹੀਂ ਸਰਦਾ, ਲਿਆ ਜਿਹੜਾ ਖੁੱਲ੍ਹਾ ਉਹਨੇ।
ਆ ਜਾ ਫਿਰ ਚੱਲੀਏ।
ਚੱਲ ਅੱਗੇ ਬਾਈ ਰੋਕ ਇੱਕ ਮਿੰਟ, ਮੈਂ ਦੇਖ ਕੇ ਮੈਨੇਜਰ ਸਾਹਿਬ ਹੈ ਕਿ ਨਾ, ਤੇ ਫਿਰ ਚੱਲਦੇ ਆਪਾਂ। ਹਾਂਜੀ, ਸਤਿ ਸ੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਠੀਕ ਠਾਕ ਜੀ, ਵਧੀਆ। ਹੋਰ?
ਹਾਂ, ਹੋਰ?
ਵਧੀਆ ਵਧੀਆ, ਚੜ੍ਹਦੀ ਕਲਾ, ਠੀਕ।
ਹਾਂ।
ਤੇ ਆਪਣੇ ਉਹ ਮੈਂ ਬੰਦੇ ਲੈ ਕੇ ਆਇਆ ਲੋਨ ਵਾਲੇ, ਤੇ ਉਹਨਾਂ ਨੂੰ ਲੈ ਕੇ ਆਉਣਾ ਅੰਦਰ।
ਅੱਛਾ। ਕੋਈ ਨਾ, ਕੋਈ ਨਾ।
ਤੇ ਆਪਣਾ ਹੈਗਾ ਵਿੱਚ?
ਉਹ ਕੋਈ ਨਾ, ਆਪਾਂ ਕਰ ਦਾਂਗੇ ਤੁਹਾਡਾ 1-2% ਦਾ ਕਰ ਲਾਂਗੇ। ਬਾਕੀ ਬੰਦੇ ਚੰਗੇ ਹੋਣ, ਭਰ ਦੇਣ।
ਠੀਕ ਆ, ਇਹ ਬੰਦੇ ਬਹੁਤ ਵਧੀਆ ਨੇ, ਮੈਂ ਮਾਰ ਦਾਂਗਾ।
ਠੀਕ ਆ, ਹਾਂ ਚਲੋ ਕੋਈ ਨਾ, ਤੁਸੀਂ ਲੈ ਕੇ ਆਓ। ਹਾਂ।
ਆ ਜਾਓ ਵੀ, ਆ ਗਿਆ ਸਾਹਿਬ, ਆ ਜਾਓ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਭਾਈ।
ਕੀ ਹਾਲ ਚਾਲ ਜੀ?
ਠੀਕ ਹੈ ਭਾਈ, ਠੀਕ ਹੈ।
ਹਾਂਜੀ, ਦੱਸੋ।
ਹਾਂ, ਕਰੋ।
ਚਲੋ ਜੀ।
ਵਧੀਆ ਜੀ, ਵਧੀਆ, ਬਹੁਤ ਜੀ।
ਬਾਪੂ ਜੀ ਦਾ ਕੇਸ ਆ ਹੁਣ।
ਅੱਛਾ।
ਹਾਂ,
ਓਕੇ। ਦੱਸੋ ਬਾਪੂ ਜੀ, ਡਾਕੂਮੈਂਟ ਹੈਗੇ ਨਾ ਸਾਰੇ? ਆਧਾਰ ਕਾਰਡ, ਪੈਨ ਕਾਰਡ।
ਸੌ ਕੋ ਦਿੱਤਾ ਭਾਈ।
ਹਾਂ, ਉਹ ਤਾਂ ਹੈਗੀ ਹੈ ਮੇਰੇ ਕੋਲੇ। ਇੱਕ ਜ਼ਮੀਨ ਦੀ ਫਰਦ ਜੀ, ਜਿਹੜੀ ਤੁਸੀਂ ਉਹ ਕਰਦੇ ਸੀ ਹਨਾ।
ਹਾਂ ਹਾਂ।
ਚਲੋ।
ਭੇਜਿਆ ਪਿਆ ਸੀਗਾ, ਤੁਸੀਂ ਕਹਿੰਦੇ ਜੇ ਪਾਸ ਹੋਇਆ ਪਿਆ, ਬਸ ਸਾਈਨ ਅੰਗੂਠੀ ਕਰਾਉਣੀ ਨਾ।
ਬਸ ਠੀਕ ਹੈ, ਮੈਂ ਥੋੜੀ ਜਿਹੀ ਉਹ ਕਰਦਾ ਸੀ ਵੀ ਇੱਕ ਤਾਂ ਗੱਲ ਇਹ ਹੈ ਵੀ ਕਿਸ਼ਤ 6 ਮਹੀਨੇ ਦੀ ਆਪਣੀ ਮੈਨੂੰ 80,000 ਰੁਪਇਆ ਹਨਾ।
80,000 ਰੁਪਇਆ?
ਹਾਂ ਜੀ, ਉਹ ਫਿਰ ਹੁਣ ਵੱਡੀ ਮਸ਼ੀਨਰੀ ਲੈਤੀ ਹੈ।
ਮੈਂ ਤਾਂ ਨਿੱਕੀ ਆਖਿਆ ਜੀ ਇਹਨਾਂ ਨੂੰ।
ਇਹ ਤਾਂ ਦੇਖੋ ਜੀ, ਹੁਣ ਇਹਨਾਂ ਮੁੰਡਿਆਂ ਨੇ ਪਾਸ ਕਰਾਇਆ, ਇਹ ਤਾਂ 80 ਦਾ ਤੁਹਾਨੂੰ ਭਰਨਾ ਪਊਗਾ 6 ਮਹੀਨਿਆਂ ਦਾ। ਤੇ ਦੂਜੀ ਗੱਲ ਇਹ ਹੈ ਵੀ ਕਿਸ਼ਤ ਟੁੱਟਣੀ ਨਹੀਂ ਚਾਹੀਦੀ। ਜਿੱਦੇ ਕਿਸ਼ਤ ਟੁੱਟ ਗਈ, ਨਾਲ ਦੀ ਨਾਲ ਅਸੀਂ ਟਰੈਕਟਰ ਚੱਕ ਲੈਣਾ।
ਨਹੀਂ, ਕਿਸ਼ਤ ਨਹੀਂ ਟੁੱਟਣ ਦਿੰਦੇ ਜੀ, ਕੰਮ ਵਾਧੂ ਹੈ।
ਵੇਖ ਲਾ ਭਾਈ, ਚਲਾ ਲਏਗਾ ਤਾਂ।
ਬਸ ਤੁਹਾਡੇ ਤੇ ਹੈ, ਕਿਸ਼ਤ ਟੁੱਟਣੀ ਨਹੀਂ ਚਾਹੀਦੀ।
ਚਲਾ ਲੂੰ।
ਇਹ ਕਿਸ਼ਤਾਂ ਨਿਕਲ ਜਾ ਕਰੂ ਨਾ, ਉਹ ਪੈਲੀ ਪੂਰੀ ਹੋ ਜਾਂਦੀ ਹੈ ਕੋਈ।
ਹਾਂ, ਤੇ ਚਲੋ ਕਰ ਦਿੰਦਾ।
ਬਸ ਉਹ ਭਾਈ ਤੁਸੀਂ ਦੇਖੋ, ਦੇਖੋ ਹੁਣ ਤੁਸੀਂ ਦੇਖਣਾ ਹੈ, ਆਪਾਂ ਪਾਸ ਕਰਨ ਵਾਲਿਆਂ ਤੁਹਾਡੇ ਉੱਤੇ ਪਾਸ ਕਰਾ ਦਾਂਗੇ, ਪਾਸ ਕਰਾ ਕੇ ਆਪਾਂ ਮੁੰਡੇ ਨੂੰ ਟਰੈਕਟਰ ਦਵਾ ਦਾਂਗੇ।
ਕਿਰਾਏ ਤੇ ਚੱਲੂਗਾ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ?
ਹਾਂਜੀ।
ਚਲੋ ਫਿਰ ਲਾਓ ਅੰਗੂਠੇ ਗਾਠੇ।
ਵੇਖ ਲਾ, ਭਰ ਦੇਗਾ ਭਾਈ?
ਹਾਂ, ਭਰ ਦੂੰਗਾ।
ਚੱਕ ਦੋ ਫੱਟੇ, ਚੱਕ ਦੋ, ਨਾ ਕਰਾ ਕੇ ਦੇ ਦੇ ਨਾਲ।
ਚਲੋ ਫਿਰ ਤੁਸੀਂ ਕਰੋ ਆਪਦਾ ਕੰਮ
ਲਓ।
ਦਿਓ ਮੈਨੂੰ।
ਆਹ ਦੇ ਜੀ।
ਆਹ ਲਓ।
ਆਹ ਲਾ ਦੇ ਚਾਚਾ ਇੱਥੇ।
ਮੈਂਬਰ ਸਾਹਿਬ ਗਵਾਹੀ।
ਹਾਂ, ਮੈਂ ਹੈ ਨਹੀਂ, ਮੈਂ ਪਾਉਂਗਾ।
ਕਰੋ ਤੁਸੀਂ ਵੀ ਸਾਈਨ।
ਬਸ ਸਾਈਨ ਕਰ ਦੇਣਾ ਪੈਨ ਦੇ ਦੇ ਜੀ।
ਪਹਿਲੇ ਯਾਰ ਮੁੰਡੇ ਨੂੰ ਕਿਆ ਆਹ ਦੂਜਾ ਗਵਾਹ।
ਆ ਜੀ, ਇੱਕ ਉਹ ਨੰਬਰਦਾਰ ਲੈ ਕੇ ਆਂਦਾ ਜੀ।
ਲਾਓ ਲਾਓ ਨੰਬਰ
ਹਾਂ। ਚਲੋ, ਮਾਰ ਦਿਓ।
ਕੋਈ ਸਾਈਨ ਤਾਂ ਕਰੀ ਨਾ, ਵਧੀਆ ਬੰਦੇ ਭਰ ਦੇਣਗੇ ਨਾ?
ਹਾਂ ਜੀ, ਵਧੀਆ ਜੀ ਬੰਦੇ ਭਰਨਗੇ ਜੀ।
ਬਸ ਫਿਰ ਠੀਕ ਹੈ। ਲੈ ਵੀ ਬਲਵਿੰਦਰ ਮੈਂਬਰ, ਹੋ ਗਿਆ ਤੁਹਾਡਾ ਕੰਮ, ਠੀਕ ਹੈ?
ਠੀਕ ਹੈ, ਠੀਕ ਹੈ ਜੀ।
ਚਲੋ ਵਧਾਈਆਂ।
ਠੀਕ ਹੈ ਜੀ, ਚਲੋ ਚੰਗਾ ਜੀ, ਠੀਕ ਹੈ।
ਹਾਂ, ਚਲੋ ਕਰਾਓ।
ਚਲੋ ਜੀ, ਚਲੋ। ਆਪਣਾ ਰੱਖਿਓ ਧਿਆਨ, ਮੈਂ ਹੋਰ ਵੀ ਬੰਦੇ ਲੈ ਕੇ ਆਊਂ ਵਧੀਆ ਵਧੀਆ।
ਕੋਈ ਨਾ ਕੋਈ ਨਾ, ਆਪਾਂ ਤੁਹਾਡਾ ਧਿਆਨ ਜ਼ਰੂਰ ਰੱਖਾਂਗੇ।
ਠੀਕ ਹੈ। ਹਾਂ, ਪੰਜ ਸੱਤ ਬੰਦੇ ਕੋਲ ਮੇਰੇ ਕੋਲ ਅੰਦਰ ਹੋਰ ਵੀ ਨਾ, ਉਹ ਵੀ ਚਾਸੀ ਕਰ ਦੇਣਾ। ਇੱਕ ਆਹ ਨੰਬਰਦਾਰ ਹੈਗਾ, ਇਹਨੂੰ ਆਪਾਂ ਹੱਥ ਹੀ ਲਗਾਉਣਾ।
ਠੀਕ ਹੈ, ਆਪਾਂ ਕਰਾ ਦਾਂਗੇ, ਬਸ ਤੂੰ ਬੰਦੇ ਕੋਈ ਚੰਗੇ ਹੋਣੇ ਚਾਹੀਦੇ।
ਓਕੇ। ਹਾਂ ਹਾਂ ਹਾਂ, ਵਧੀਆ ਵਧੀਆ ਲਿਆ ਕੇ ਆਊਂਗਾ।
ਹਾਂ, ਓਕੇ ਜੀ, ਓਕੇ।
ਠੀਕ ਹੈ ਜੀ। ਠੀਕ ਹੈ ਜੀ। ਹਾਂ ਜੀ, ਨੇੜੇ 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 ਨੇੜੇ। ਉਹ ਲੈ ਭਾਈ।
ਦੇਖ ਚਾਚਾ, ਲਿਆਂਦਾ।
ਲਿਆਂਦਾ ਭਾਈ?
ਹਾਂ, ਲਿਆਂਦਾ ਜੀ।
ਕਾ ਲੱਖ ਲਾਤਾ?
ਲੱਖ ਤਾਂ ਬਥੇਰੇ ਲੱਗ ਗਏ।
ਤੇ ਭਾਈ ਫਿਰ ਮੈਨੂੰ ਹੱਥ ਬਸ ਲਿਆ ਹੈ।
ਹਾਂਜੀ।
ਉਹ ਚੰਗਾ ਭਾਈ, ਉਹ ਚਲਾ ਲੇਗਾ, ਦੇਖ ਲੈ ਕਿਹੜਾ ਚੱਲੂ ਤੇਥੋਂ।
ਚਲਾ ਲਾਂਗੇ ਚਾਚਾ।
ਲਾਇਆ ਤਾਂ ਹੈ ਨਹੀਂਗਾ।
ਚਲਾ ਲਾਂਗੇ ਚਾਚਾ।
ਦੇਖ ਲਾ, ਦਿਨ ਰਾਤ ਇੱਕ ਕਰਨਾ ਪਊਗਾ।
ਇੱਕ ਮਿੰਟ, ਮਾੜਾ ਜਿਹਾ ਐਂ ਚੈੱਕ ਕਰ ਪਹਿਲਾਂ, ਆਵਾਜ਼ ਆਉਂਦੀ ਆ। ਚੱਲ ਫਿਰ ਚਾਚਾ, ਦੇਖ ਟਰੈਕਟਰ ਵਧੀਆ।
ਟਰੈਕਟਰ ਤਾਂ ਵਧੀਆ ਭਾਈ, ਕਮਾਉਣ ਵਾਲਾ ਚਾਹੀਦਾ ਹੈ।
ਕਮਾ ਤਾਂ ਢੇਰ ਲਾ ਦਾਂਗੇ, ਦੇਖਦਾ ਜਾ।
ਢੇਰ ਦੀ ਤਾਂ ਖੈਰ ਹੈ, ਬਸ ਇਹਦੀ ਭਰੇ ਜਾਣ।
ਭਰ ਦਿਆਂਗੇ, ਫਿਕਰ ਕਾਹਤੋਂ ਕਰਦਾ ਹੁੰਦਾ ਯਾਰ।
ਬਸ ਠੀਕ।
ਬਾਪੂ ਤਾਂ ਨਹੀਂ ਬੋਲਿਆ ਕੁਛ?
ਉਹਨੇ ਵਿਚਾਰੇ ਨੂੰ ਹਾਲ ਆਪਾਂ ਦੱਸਿਆ ਵੀ ਨਹੀਂ ਉਹਨਾਂ।
ਚੱਲ ਐਂ ਕਹਿ ਦੀ ਤਿੰਨ ਚਾਰ ਦਾ ਹੀ ਆਇਆ, ਬਾਹਲੇ ਨਾ ਦੱਸੀ ਉਹਨੂੰ।
ਉਹ ਤਾਂ ਆਪਾਂ ਤਾਂ ਨਹੀਂ ਦੱਸਦੇ ਭਾਈ, ਕਿਤੇ ਉਹ ਨਾ ਹੋਣ, ਬਸ ਉਹਨਾਂ ਤੋਂ ਡਰਦਾ ਮੈਂ।
ਨਹੀਂ, ਉਹ ਨਹੀਂ ਆਉਣ ਦਿੰਦਾ ਮੈਂ, ਫਿਕਰ ਨਾ ਕਰਿਆ ਕਰ।
ਬਸ ਠੀਕ ਹੈ ਫਿਰ।
ਫੱਟੇ ਚੱਕ ਦਿਆਂਗੇ।
ਫੱਟੇ ਚੱਕ ਦੇ ਫਿਰ ਭਾਈ।
ਬਸ ਬਸ ਕਰਕੇ ਆਉਣਾ ਮੈਂ ਡੈਂਪਰ ਵਾਲੇ ਨਾਲ ਗੱਲ, ਹੁਣ ਚਲਾ ਹੀ ਦੇਵਾਂਗੇ ਇੱਕ ਅੱਧੇ ਦਿਨ ਚ।
ਇੰਨੇ ਗੱਡੇ ਤਾਂ ਕਿੱਥੇ ਚੱਲਦਾ ਹੈ?
ਹੋਰ ਫਿਰ ਮਲਕੀਤ? ਠੀਕ ਹੈ ਜੀ, ਵਧੀਆ।
ਹੋਰ ਹੋਰ ਭਾਈ।
ਵਧਾਈਆਂ ਬਾਈ ਤੈਨੂੰ। ਰੱਬ ਸਭ ਨੂੰ ਵਧਾਵੇ ਬਾਈ।
ਠੀਕ ਆ ਚਾਚਾ, ਤੈਨੂੰ ਵੀ ਵਧਾਈਆਂ।
ਕੋਈ ਨਹੀਂ ਭਾਈ, ਸਭ ਨੂੰ ਵਧਾਵੇ।
ਲਿਆਏ ਫਿਰ ਹੈਂ।
ਲੈ ਤੂੰ ਤੇ ਖੜੇ ਹੀ ਛੱਡਿਆ।
ਹੋਰ ਫਿਰ
ਕੀ ਨਹੀਂ ਮਾੜੀ।
ਉਹ ਚੀਜ਼ ਤਾਂ ਨਹੀਂ ਮਾੜੀ, ਦਿਨ ਰਾਤ ਕੰਮ ਕਰਨਾ ਬਹੁਤ ਔਖਾ ਹੈ।
ਬਸ ਹੁਣ ਚਲਾ ਦੇਂਗੇ ਇੱਕ ਅੱਧੇ ਦਿਨ ਚ ਡੈਂਪਰ ਤੇ।
ਗਲ ਪਿਆ ਢੋਲ, ਹੁਣ ਤਾਂ ਵਜਾਉਣਾ ਪਊ ਨਾ, ਉਹਨਾਂ ਤੋਂ ਵੀ ਡਰ ਲੱਗੂਗਾ। ਚੜੇ ਮਹੀਨੇ ਆਇਆ ਗੁਰ ਕਿਸ਼ਤ।
ਮੈਂ ਤਾਂ ਪਹਿਲਾਂ ਆਖੀ ਇਹਨਾਂ ਨੂੰ, ਮੈਂ ਕਿਹਾ ਦੇਖ ਲੈ ਭਾਈ, ਦਿਨ ਰਾਤ ਇੱਕ ਕਰਨਾ ਪਊਗਾ।
ਉਹਦਾ ਕਰਨਾ ਪਊਗਾ, ਐ ਨਹੀਂ ਕਿਸ਼ਤ ਤਾਂ ਨਹੀਂ ਲੂੰਦੀ ਇਹਦੀ।
12-15 ਘੰਟੇ ਤਾਂ ਮੈਂ ਵੀ ਬੈਠਾ ਰਿਹਾ ਕਰੂੰ, ਗੱਲ ਹੀ ਕੋਈ ਨਹੀਂ।
ਹਾਂ, ਕੰਮ ਦਾ ਤੋੜਾ ਨੀਗਾ, ਹਿੰਮਤ ਚਾਹੀਦੀ ਹੁਣ।
ਬਸ ਹੁਣ ਇੱਕ ਡੈਂਪਰ ਵੀ ਲੈਣਾ ਪਊਗਾ।
ਉਹ ਵੀ ਆਜੂ ਹੁਣ ਤਾਂ।
ਪਹਿਲਾਂ ਤਾਂ ਆਹ ਮਸਾ ਯਾਰ ਉਹ ਕੀਤਾ ਹੈ, ਹੁਣ ਡੈਂਪਰ। ਮੈਂ ਤਾਂ ਆਖਿਆ ਕਿ ਸਾਰਾ ਕੁਝ ਏਸੀ ਨਹੀਂ ਕਰ ਲੇਗਾ।
ਨਹੀਂ, ਡੈਂਪਰ ਤਾਂ ਲੈਣਾ ਪਊ।
ਉਹਦਾ ਚੱਲਿਆ ਮਿਲਦਾ, ਨਵਾਂ ਦਾ ਮਹਿੰਗਾ ਪੈ ਜੂਗਾ, ਉਹ ਲੱਖ ਰੁਪਏ ਦਾ ਵਧੀਆ ਮਿਲ ਜੂ ਚੱਲਿਆ। ਉਹ ਵੀ ਕਰ ਲਾਂਗੇ ਪਤਾ।
ਕੋਈ ਪੁੱਛ ਲਈ ਜੇ ਖੜਾ ਹੋਇਆ ਰਿਸ਼ਤੇਦਾਰੀ ਚੋਂ।
ਨਹੀਂ, ਕਰ ਲਾਣੇ ਪਤਾ, ਅੱਜ ਹੀ ਦਵਾ ਦੇਣਾ ਉਹ ਵੀ, ਕੋਈ ਚੱਕਰ ਹੀ ਨਾ ਮੰਨ ਯਾਰ।
ਉਹ ਕਿਸੇ ਦਾ ਹੋਰ
ਚੱਲ ਤੁਸੀਂ ਕਰੋ ਗੱਲਾਂ ਬਾਤਾਂ, ਮੈਂ ਚਾਹ ਬਣਵਾ ਕੇ ਲਿਆਉਣਾ ਤੇ ਆਹ ਮੂੰਹ ਮਿੱਠਾ ਕਰ ਲਿਓ।
ਹੂੰ। ਕੋਈ ਧਰ ਦੇ ਇੱਥੇ ਟਾਇਰ ਤੇ, ਇੱਥੇ ਰੱਖ।
ਇੱਥੇ ਹੀ ਰੱਖ ਦਿੰਦਾ ਹਾਂ।
ਬੜਾ ਭੈੜਾ ਪਸਾਇਆ ਤਾ ਯਾਰ।
ਨਹੀਂ, ਕਮਾਈ ਐਂ ਚੀਜ਼ ਹੈਗੀ, ਉਹਨੂੰ ਦੱਸਦਾ।
ਉਹ ਕਿਹੜੀ ਕਮਾਈ ਵਾਲੀ, ਇਹਨੇ ਕੰਮ ਕਰਨਾ ਨਹੀਂ ਨਾ।
ਉਹ ਤਾਂ ਕਿਸ਼ਤ ਆਪੇ ਭਰਨੀ ਪਊ ਨਾ, ਉਹਨਾਂ ਤੋਂ ਵੀ ਡਰ ਲੱਗੂਗਾ, ਫਿਰ ਆਦੇ ਪਿਓ ਤੋਂ ਵੀ ਡਰੂ ਨਾ, ਉਹਨੂੰ ਪਤਾ ਲੱਗ ਜੇ।
ਉਹ ਇਹਦੇ ਪਿਓ ਤੋਂ ਤਾਂ ਇਹ ਡਰਦਾ ਨਹੀਂਗਾ।
ਕੁਛ ਨਹੀਂ ਹੁੰਦਾ। ਡੈਂਪਰ ਜਿਹਾ ਲੈਤਾ ਨਾ ਤਾਂ ਬਈ ਵਧੀਆ ਤੁਰਿਆ, ਹੌਲੀ ਹੌਲੀ ਤੁਰਿਆ ਫਿਰਨਾ ਇਹਨਾਂ ਨੇ ਯਾਰ, ਕਿਹੜਾ ਬਾਈ ਕਾਹਲ ਹੁੰਦੀ ਹੈਗੀ।
ਮਹੀਨਾ ਤਾਂ ਇਹ ਕਹਿੰਦੇ ਇਹਨਾਂ ਦਾ 28 ਕਿਲਰਾਂ ਨਹੀਂ ਹੁੰਦਾ।
28 ਦਿਨ ਵੀ ਬਹੁਤ ਨਾ, ਬਹੁਤ ਹੁੰਦਾ 28 ਦਿਨ। ਦਿਹਾੜੀ ਵੀ 3-4 ਹਜ਼ਾਰ ਰੁਪਇਆ ਪਾਉਂਦੇ ਨਾ, ਖਰਚਾ ਉਹਨਾਂ ਮਸ਼ੀਨਾਂ ਦਾ ਹੁੰਦਾ ਗਾ ਤੇਲ ਦਾ।
ਰੁਪਈਏ ਫਿਰ ਉਹੀ ਸਿੱਟ ਕੇ ਜਾਣਗੇ ਇਹਦੇ ਕੋਲੇ।
ਉਹ ਵਾਲਾ ਕੰਮ ਹੀ ਹੁੰਦਾ ਉਹਦਾ, ਮਿੱਟੀ ਨਾਲ ਮਿੱਟੀ ਹੋ ਕੇ ਤੇ ਮਿੱਟੀ ਵਾਂਗੂ ਰੁਪਈਏ ਬਣਦੇ ਨੇ ਫਿਰ। ਇਹ ਤਾਂ ਤੁਹਾਨੂੰ ਪਤਾ ਨਹੀਂ ਗਾ, ਬਸ ਉਹ ਤਾਂ ਉੱਠਾਂ ਦੀ ਪੂਛਾਂ ਹੀ ਮਰੋੜੀਆਂ ਨੇ ਅੱਜ ਤੱਕ ਇਹ।
ਅਸੀਂ
ਅਸੀਂ ਵੀ ਕਲੀਅਰ ਕਰੀ ਹੈ ਮੈਂ ਖੇਤੀ 'ਚ ਵੜ ਲਿਆ।
ਉਹ ਤੂੰ ਤਾਂ ਕਰਿਆ ਉੱਠਾਂ ਦੀਆਂ ਪੂਛਾਂ ਮਰੋੜੀਆਂ, ਉਹਨਾਂ ਦਾ ਖਰਚਾ ਵੀ ਡਾਲ ਨਹੀਂ ਸੀ।
ਪਰ ਉਹੀ ਜਿਹੀ ਕਮਾਈ ਕਰਦੇ ਤੁਸੀਂ, ਚੁੱਲ੍ਹੇ ਹੀ ਚੱਲਦਾ ਇਸ ਉੱਥੋਂ।
ਚੱਲਦਾ ਚੁੱਲ੍ਹਾ ਸੀ, ਚੁੱਲ੍ਹਾ ਚਲਾਉਣਾ ਬਹੁਤ ਔਖਾ ਭਾਈ। ਚੱਲ ਦਵਾ ਲੈਂਦਾ, ਵਧੀਆ ਵਾਧਾ ਕਰੇ ਭਾਈ।
ਉਹ ਕਰੋ। ਹਾਂ ਹਾਂ, ਕਰੂ ਵਾਧਾ ਵਾਧਾ ਕਰੂ। ਠੀਕ ਹੈ, ਚੱਲ ਮੈਂ ਤਾਂ ਆਪਣਾ ਕੰਮ ਜ਼ਰੂਰੀ ਸੀ, ਫੇਰ ਮਾਰਦੇ।
ਚਾਹ ਬਣਾ ਲੈਂਦੇ।
ਨਾ ਬਸ ਫੇਰ ਆਉਣਾ ਗਾ, ਵਿਹਲੇ ਟਾਈਮ 'ਚ ਬਹਿਣਾ ਮਸ਼ੀਨ ਕੋਲ।
ਅੱਛਾ।